ਸਭ ਤੋਂ ਪਹਿਲਾਂ ਜਿੰਨੇ ਵੀ ਇਸ ਚੈਨਲ ਤੇ ਜਿੰਨੇ ਵੀ ਇਸ ਚੈਨਲ ਤੇ ਸਬਸਕ੍ਰਾਈਬਰ ਨੇ, ਉਹਨਾਂ ਨੂੰ ਸਾਰਿਆਂ ਨੂੰ ਹੈਪੀ ਨਿਊ ਇਅਰ, ਨਵੇਂ ਸਾਲ ਦੀ ਵਧਾਈ ਹੋਵੇ। ਤੋ ਦੂਸਰਾ, ਤੁਸੀਂ ਇਸ ਚੈਨਲ ਦੇ ਉੱਪਰ ਸ਼ਾਰਟ ਵੀਡੀਓ ਸਾਡੀਆਂ ਦੇਖ ਰਹੇ ਹੋ। ਤੋ ਸ਼ਾਰਟ ਵੀਡੀਓ ਦੇ ਵਿੱਚ ਤੁਸੀਂ ਦੇਖ ਰਹੇ ਆ ਕਿ ਅਸੀਂ ਇੱਕ ਸਾਡਾ ਕਲੱਬ ਆ, ਹੈਲਪ ਕਲੱਬ ਤੇਰਾਂ ਤੇਰਾਂ, ਗੁਰੂ ਕੀ ਗੋਲਕ ਗਰੀਬ ਦਾ ਮੂੰਹ ਤਹਿਤ ਪਰਮਾਤਮਾ ਦੀ ਮਿਹਰ ਸਦਕਾ, ਵਾਹਿਗੁਰੂ ਦੀ ਕਿਰਪਾ ਸਦਕਾ ਉਹਦੇ ਵਿੱਚੋਂ ਸਾਰੀ ਜਿਹੜੀ ਟੀਮ ਆ ਸਾਡੀ ਹੈਲਪ ਕਲੱਬ ਦੀ, ਉਹ ਮੈਂ ਇੱਕ ਸਰਚ ਕਰ ਰਿਹਾ ਸੀਗਾ ਦੂਸਰੇ ਮੋਬਾਈਲ 'ਤੇ, ਕਿਉਂਕਿ ਤੁਹਾਨੂੰ ਪਤਾ ਲੱਗਦਾ ਰਹੇ ਕਿ ਸਾਊਂਡ ਆਵਾਜ਼ ਮੇਰੀ ਸਹੀ ਆ ਰਹੀ ਹੈ। ਸਿਰਫ ਦਸ ਕੁ ਸੈਕਿੰਡ ਦੇ ਵਿੱਚ ਆਪਾਂ ਆਹ ਸਰਚ ਕਰ ਲੈਣਾ। ਅਤੇ ਵਾਹਿਗੁਰੂ ਕਿਰਪਾ ਕਰੇ। ਹਾਂਜੀ, ਤੋ ਸਭ ਤੋਂ ਪਹਿਲਾਂ ਸਾਰਿਆਂ ਦੇ ਜਿੰਨੇ ਵੀ ਸਾਡੇ ਇਸ ਚੈਨਲ ਦੇ ਸਬਸਕ੍ਰਾਈਬਰ ਨੇ, ਸਾਰਿਆਂ ਦੇ ਪਰਿਵਾਰਾਂ ਨੂੰ ਔਰ ਆਪ ਜੀ ਨੂੰ ਨਵੇਂ ਸਾਲ ਦੀ ਲੱਖ ਲੱਖ ਵਧਾਈ ਹੋਵੇ। ਆਪ ਲਈ ਇਹ ਸਾਲ ਖੁਸ਼ੀਆਂ ਭਰੀਆਂ ਭਰਿਆ ਹੋਵੇ, ਘਰ ਵਿੱਚ ਬਰਕਤਾਂ ਲੈ ਕੇ ਆਵੇ ਅਤੇ ਪਰਮਾਤਮਾ ਹਮੇਸ਼ਾ ਆਪ ਜੀ ਨੂੰ ਖੁਸ਼ੀਆਂ ਬਖਸ਼ੇ। ਔਰ ਲਾਈਵ ਨੂੰ ਗਰੁੱਪਾਂ ਦੇ ਵਿੱਚ ਸ਼ੇਅਰ ਵੀ ਕਰ ਦਿਓ, ਕਿਉਂਕਿ ਹੋਰ ਆਪਾਂ ਜਿਹੜੀਆਂ ਮਾੜੀਆਂ ਜਾਂ ਹੋਰ ਕੋਈ ਬੜੀਆਂ ਵੀਡੀਓ ਇਹੋ ਜਿਹੀਆਂ ਆਉਂਦੀਆਂ ਨੇ, ਉਹਨਾਂ ਨੂੰ ਬਹੁਤ ਆਪਾਂ ਸ਼ੇਅਰ ਕਰਦੇ ਹਾਂ। ਕਈ ਵਾਰੀ ਕੋਈ ਚੰਗੀਆਂ ਗੱਲਾਂ ਨੂੰ ਆਪਾਂ ਸ਼ੇਅਰ ਨਹੀਂ ਕਰਦੇ ਗੇ। ਔਰ ਇਹ ਜਿਹੜਾ ਸਾਡਾ ਹੈਲਪ ਕਲੱਬ ਤੇਰ੍ਹਾਂ ਤੇਰ੍ਹਾਂ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਿਧਾਂਤਾਂ ਮੁਤਾਬਕ, ਉਹਨਾਂ ਦੇ ਆਦੇਸ਼ ਦੇ ਮੁਤਾਬਕ, ਉਹਨਾਂ ਦੀ ਸਿੱਖਿਆ ਦੇ ਮੁਤਾਬਕ, ਗੁਰੂ ਕੀ ਗੋਲਕ ਗਰੀਬ ਦਾ ਮੂੰਹ ਤਹਿਤ ਇਹ ਹੈਲਪ ਕਲੱਬ, ਜਿਹਦੇ ਵਿੱਚ ਸਾਡੇ ਨਾਲ ਐਨ ਆਰ ਆਈ ਵੀਰ ਭੈਣ ਭਰਾ, ਪੰਜਾਬ ਤੋਂ ਭੈਣਾਂ ਭਰਾ ਇਸ ਕਲੱਬ ਦੇ ਨਾਲ ਜੁੜੇ ਹੋਏ ਨੇ ਔਰ ਬਹੁਤ ਵਧੀਆ ਸੇਵਾ ਕਰ ਰਹੇ। ਔਰ ਸੇਵਾ ਹੈਗੀ ਆ ਜੀ ਵਿਧਵਾ ਭੈਣਾਂ, ਵਿਧਵਾ ਮਾਵਾਂ, ਜਿਨ੍ਹਾਂ ਦੇ ਕੋਲੇ ਬਿਲਕੁਲ ਕਮਾਈ ਦਾ ਸਾਧਨ ਨਹੀਂ। ਕਈ ਇਹੋ ਜਿਹੇ ਪਰਿਵਾਰ ਨੇ, ਵਿਧਵਾ ਭੈਣਾਂ ਨੇ, ਪਤੀ ਦਾ ਵੀ ਸਿਰ 'ਤੇ ਸਾਇਆ ਨਹੀਂ ਔਰ ਬੱਚੇ ਵੀ ਛੋਟੇ ਆ ਔਰ ਕੋਈ ਮਦਦ ਵੀ ਨਹੀਂ ਹੁੰਦੀ ਗੀ, ਕੋਈ ਸਪੋਰਟ ਵੀ ਨਹੀਂ ਹੁੰਦੀ ਗੀ ਕਿਸੇ ਵੀ ਪਾਸਿਓਂ। ਅਤੇ ਇਹ ਉਪਰਾਲਾ ਜਿਹੜਾ ਉਹਨਾਂ ਨੂੰ ਅਸੀਂ ਸਾਰੀ ਟੀਮ ਵੱਲੋਂ, ਸਾਡੀ ਟੀਮ ਵੱਲੋਂ, ਹੈਲਪ ਕਲੱਬ ਤੇਰ੍ਹਾਂ ਤੇਰ੍ਹਾਂ ਵੱ ਦੀ ਟੀਮ ਵੱਲੋਂ ਉਹਨਾਂ ਭੈਣਾਂ ਨੂੰ ਘਰ ਦੇ ਰਾਸ਼ਨ ਦੀ, ਸੌਦੇ ਦੀ ਸੇਵਾ ਕੀਤੀ ਜਾਂਦੀ ਹੈ। ਅਤੇ ਉਸ ਤੋਂ ਉਪਰੰਤ ਜਿਹੜੇ ਬੱਚੇ ਨੇ, ਲੋੜਵੰਦ ਬੱਚੇ, ਤੋ ਲੋੜਵੰਦ ਬੱਚਿਆਂ ਨੂੰ ਜਿਵੇਂ ਕਿ ਹੁਣ ਥੋੜ੍ਹੇ ਦਿਨ ਪਹਿਲਾਂ ਇੱਕ ਪ੍ਰੋਗਰਾਮ ਰੱਖਿਆ ਸੀਗਾ ਬੱਚਿਆਂ ਨੂੰ, ਜਿਹਦੇ ਵਿੱਚ ਕੱਪੜੇ ਦਿੱਤੇ ਸੀ ਸਰਦੀ ਵਾਲੇ, ਉੱਥੇ ਭੈਣਾਂ ਵੀ ਪਹੁੰਚੀਆਂ ਸੀ, ਉਹਨਾਂ ਨੂੰ ਸੂਟ ਦਿੱਤੇ ਸਰਦੀ ਵਾਲੇ, ਤੋ ਬੱਚਿਆਂ ਨੂੰ ਸੂਟ ਦਿੱਤੇ ਠੰਡ ਵਾਲੇ, ਕਿਉਂਕਿ ਠੰਡ ਚੱਲ ਰਹੀ ਹੈ। ਹੁਣ ਦਸੰਬਰ ਦਾ ਮਹੀਨਾ ਜਿਹੜਾ ਖਤਮ ਹੋ ਚੁੱਕਿਆ ਅਤੇ ਅੱਜ ਇੱਕ ਜਨਵਰੀ ਹੋ ਚੁੱਕੀ ਹੈ ਛੱਬੀ। ਅਤੇ ਇਹਦੇ ਵਿੱਚ ਇਹ ਅਸੀਂ ਉਪਰਾਲੇ ਕਰਦੇ ਹਾਂ ਔਰ ਵਿਧਵਾ ਭੈਣਾਂ ਨੂੰ ਅਤੇ ਵਿਧਵਾ ਮਾਵਾਂ ਨੂੰ ਘਰ ਦਾ ਰਾਸ਼ਨ ਸੌਦਾ ਦੇਣ ਦਾ ਉਪਰਾਲਾ ਕਰਦੇ ਹਾਂ। ਤੋ ਅਸੀਂ ਉਸ ਪਰਿਵਾਰ ਦੇ ਨਾਲ ਮਹਾਰਾਜ ਦੀ ਕਿਰਪਾ ਨਾਲ ਉਸ ਪਰਿਵਾਰ ਨੂੰ ਚੁਣਦੇ ਹਾਂ ਲੈ ਵੀ ਜਿਹੜੇ ਪਰਿਵਾਰ ਦਾ ਕੋਈ ਵੀ ਨਹੀਂ ਹੈਗਾ ਗਾ, ਬਿਲਕੁਲ ਕੋਈ ਵੀ ਨਹੀਂ ਘਰ ਵਿੱਚ ਕਮਾਉਣ ਵਾਲਾ ਨਹੀਂ, ਅਤੇ ਉਹਨੂੰ ਕੋਈ ਪਾਸੋਂ ਸਪੋਰਟ ਵੀ ਨਹੀਂ ਹੁੰਦੀ, ਪਾਸੋਂ ਕੋਈ ਉਹਨੂੰ ਮਦਦ ਵੀ ਨਹੀਂ ਮਿਲਦੀ ਗੀ। ਅਤੇ ਅਸੀਂ ਇਸ ਪਰਿਵਾਰਾਂ ਦੀ ਜਿਹੜੀ ਉਹ ਧੰਨ ਗੁਰੂ ਨਾਨਕ ਪਾਤਸ਼ਾਹ ਦੇ ਉਪਦੇਸ਼ ਮੁਤਾਬਕ ਜਿਹੜੀ ਸੇਵਾ ਕਰਦੇ ਹਾਂ, ਹੈਲਪ ਕਲੱਬ ਤੇਰ੍ਹਾਂ ਤੇਰ੍ਹਾਂ ਟੀਮ। ਇਹਦੇ ਵਿੱਚ ਸਾਡੇ ਨਾਲ ਜੁੜੇ ਹੋਏ ਨੇ ਐਨ ਆਰ ਆਈ ਵੀਰ ਭੈਣ ਭਰਾ, ਪੰਜਾਬ ਤੋਂ ਸਾਡੇ ਲੋਕਲ ਵੀਰ ਭੈਣ ਭਰਾ, ਔਰ ਸਾਡਾ ਇੱਕ WhatsApp 'ਤੇ ਗਰੁੱਪ ਵੀ ਹੈ ਜੀ। WhatsApp 'ਤੇ ਗਰੁੱਪ ਵੀ ਸਾਡਾ ਇਹੀ ਹੈ, ਹੈਲਪ ਕਲੱਬ ਤੇਰ੍ਹਾਂ ਤੇਰ੍ਹਾਂ। ਔਰ WhatsApp group ਦਾ ਸਾਡਾ ਜਿਹੜਾ ਨਾਂ ਹੈਗਾ ਉਹ ਹੈਗਾ ਜੀ ਅਠਾਨਵੇਂ ਇੱਕ ਚੁਰੰਜਾ ਬਿਆਸੀ ਜ਼ੀਰੋ ਸਤੱਤਰ, nine eight one five four eight two zero double seven, ਅਠਾਨਵੇਂ ਇੱਕ ਚੁਰੰਜਾ ਬਿਆਸੀ ਜ਼ੀਰੋ ਸਤੱਤਰ। ਅਗਰ ਤੁਸੀਂ ਵੀ, ਆਪ ਜੀ ਵੀ ਸਾਡੇ ਨਾਲ ਮਿਲ ਕੇ ਔਰ ਸਾਡੀ ਟੀਮ ਦੇ ਮੈਂਬਰ ਬਣਨਾ ਚਾਹੁੰਦੇ ਹੋ, ਇਹਨਾਂ ਪਰਿਵਾਰਾਂ ਦੀ ਸੇਵਾ ਕਰਨਾ ਚਾਹੁੰਦੇ ਹੋ, ਜਿਵੇਂ ਗਰੀਬ ਲੋੜਵੰਦ ਪਰਿਵਾਰਾਂ ਦੀ, ਲੋੜਵੰਦ ਬੱਚਿਆਂ ਨੂੰ ਕਾਪੀਆਂ, ਕਿਤਾਬਾਂ ਤੋਂ ਕੱਪੜੇ ਸਰਦੀ ਵਾਲੇ ਲੈ ਕੇ ਦੇਣੇ, ਜਦੋਂ ਅਗਾਂਹ ਮੌਸਮ ਬਦਲੂਗਾ ਫਿਰ ਗਰਮੀ ਵਾਲੇ ਵੀ ਕੱਪੜੇ ਲੈ ਕੇ ਦੇਵਾਂਗੇ ਉਦੋਂ। ਮਹਾਰਾਜ ਚੜ੍ਹਦੀ ਕਲਾ ਕਰੇ।
ਤੋ ਇਸ ਤਰੀਕੇ ਨਾਲ ਹੀ ਰੋਜ਼ ਹੀ ਜਿਹੜਾ ਸਾਡਾ ਇਹ ਚੱਲੀ ਜਾਂਦਾ ਹੈ, ਸੇਵਾ ਚੱਲੀ ਜਾਂਦੀ ਹੈ। ਪਰਮਾਤਮਾ ਦੀ ਕਿਰਪਾ ਨਾਲ ਇਹ ਸਾਰੀ ਸੇਵਾ ਜਿਹੜੇ ਐਨ ਆਰ I ਵੀਰ ਅਤੇ ਪੰਜਾਬ ਤੋਂ ਭੈਣਾਂ ਭਰਾ ਜਿਹੜੇ ਜੁੜੇ ਹੋਏ ਨੇ, ਉਹ ਨਿਭਾਈ ਜਾਂਦੇ ਨੇ। ਤੋ ਸਾਡਾ ਵੱਧ ਤੋਂ ਵੱਧ ਇਹੀ ਇੱਕ ਲਕਸ਼ ਅਤੇ ਮਕਸਦ ਆ ਕਿ ਵੱਧ ਤੋਂ ਵੱਧ ਜਿਹੜੇ ਲੋੜਵੰਦ ਭੈਣਾਂ ਨੇ, ਜਿਨ੍ਹਾਂ ਦੇ ਘਰਾਂ ਦੇ ਵਿੱਚ ਕੋਈ ਕਮਾਉਣ ਵਾਲਾ ਨਹੀਂ ਹੈਗਾ ਗਾ ਔਰ ਪਤੀ ਦਾ ਸਿਰ ਤੋਂ ਸਾਇਆ ਉੱਠ ਗਿਆ ਅਤੇ ਪਰਿਵਾਰ ਵਿੱਚ ਹੋਰ ਵੀ ਕੋਈ ਨਹੀਂ ਹੈਗਾ ਕਮਾਉਣ ਵਾਲਾ, ਪਤਾ ਕਿ ਵੀ ਸ਼ਾਮ ਦੀ ਰੋਟੀ ਦਾ ਜਿਹੜਾ ਉਹ ਬਹੁਤ ਮੁਸ਼ਕਲ ਆ। ਚਲੋ ਦੇਣੀ ਤਾਂ ਪਰਮਾਤਮਾ ਨੇ ਹੀ ਹੈ, ਉਸ ਨਿਰੰਕਾਰ ਨੇ ਦੇਣੀ ਹੈ, ਕਿਉਂਕਿ ਧਰਤੀ 'ਤੇ ਫਿਰਦੇ ਕੀੜਿਆਂ ਨੂੰ ਵੀ ਰੋਟੀ ਉਹੀ ਦਿੰਦਾ। ਅਤੇ ਉਹ ਬੰਦਾ ਤਾਂ ਸਿਰਫ ਇੱਕ ਜ਼ਰੀਆ ਹੁੰਦਾ ਕਿ ਜਿਵੇਂ ਇੱਕ ਵਿਚੋਲੇ ਵਾਲਾ ਹਿਸਾਬ ਹੀ ਆ, ਕਿਉਂਕਿ ਇਨਸਾਨ ਨੂੰ ਵੀ ਪਰਮਾਤਮਾ ਨੇ ਭੇਜਿਆ ਕਿ ਤੂੰ ਜਾ ਕੇ ਇਹ ਸੇਵਾ ਕਰ, ਦੁਨੀਆ ਦੇ ਉੱਪਰ ਜਾ ਕੇ ਤੂੰ ਇਹ ਸੇਵਾ ਨਿਭਾ। ਤੋ ਗੁਰੂ ਕੀ ਗੋਲਕ ਗਰੀਬ ਦਾ ਮੂੰਹ, ਸਾਡਾ ਇਹ ਫਰਜ਼ ਹੈ ਸੇਵਾ ਕਰਨੀ। ਤੋ ਅਸੀਂ ਵੱਧ ਤੋਂ ਵੱਧ ਜਿਹੜੇ ਆ ਸਾਡੇ ਨਾਲ ਆਓ, ਭੈਣ ਭਰਾ ਜੁੜੋ, ਜਿੰਨਾ ਵੀ ਹੋ ਸਕਿਆ। ਤੁਸੀਂ ਸਾਨੂੰ ਸਾਡੇ WhatsApp number ਜਿਹੜਾ ਮੈਂ ਬੋਲਿਆ, ਉਹ 'ਤੇ ਸਾਨੂੰ ਮੈਸੇਜ ਕਰ ਸਕਦੇ ਆ, ਆਪਣਾ ਨਾਮ ਲਿਖ ਕੇ, ਪਿੰਡ ਲਿਖ ਕੇ। ਅਗਰ ਤੁਹਾਡੇ ਵੀ ਕੋਈ ਆਂਢ ਗੁਆਂਢ ਪਿੰਡ ਦੇ ਵਿੱਚ, ਗਲੀ ਮੁਹੱਲੇ ਦੇ ਵਿੱਚ ਕਿਤੇ ਕੋਈ ਲੋੜਵੰਦ ਭੈਣ ਆ, ਕੋਈ ਵਿਧਵਾ ਭੈਣ ਆ, ਜਿਹਨੂੰ ਘਰ ਦੇ ਰਾਸ਼ਨ ਦੀ ਜ਼ਰੂਰਤ ਆ, ਉਹ ਸਾਡੇ ਨਾਲ ਸੰਪਰਕ ਜ਼ਰੂਰ ਕਰੋ। ਤੋ ਉਸ ਭੈਣ ਦੀ ਵੀ ਮਦਦ ਕੀਤੀ ਜਾਊਗੀ। ਪਰਿਵਾਰ ਦਾ ਜਿਹੜਾ ਆਪਾਂ ਵੇਖ ਕੇ ਲੈ ਵੀ ਕਿੱਦਾਂ ਪਰਿਵਾਰ ਆ, ਉਸ ਤਰੀਕੇ ਨਾਲ ਉਹਦੀ ਜਿਹੜੀ ਸੇਵਾ, ਘਰ ਦੀ ਜਿਹੜੀ ਸੇਵਾ ਕੀਤੀ ਜਾਊਗੀ। ਅਗਰ ਬੱਚਿਆਂ ਨੂੰ ਲੋੜ ਆ ਕੋਈ, ਬੱਚਿਆਂ ਦਾ ਵੀ ਬੱਚਿਆਂ ਨੂੰ ਵੀ ਮਦਦ ਕੀਤੀ ਜਾਊਗੀ, ਉਹਨਾਂ ਦਾ ਵੀ ਉਪਰਾਲਾ ਕੀਤਾ ਜਾਊਗਾ। ਔਰ ਘਰ ਵਿੱਚ ਰਾਸ਼ਨ ਨਹੀਂ ਹੈਗਾ ਤਾਂ ਉਹਨਾਂ ਦਾ ਵੀ ਉਪਰਾਲਾ ਕੀਤਾ ਜਾਊਗਾ। ਤੋ ਸਭ ਤੋਂ ਅਸੀਂ ਫੇਸਬੁੱਕ 'ਤੇ ਵੀ ਲਾਈਵ ਹੁੰਦੇ ਰਹਿੰਦੇ ਹਾਂ, ਔਰ ਪਹਿਲਾਂ ਨਹੀਂ ਸੀ, ਜਦੋਂ ਕਾਫੀ ਸਮਾਂ ਢਾਈ ਤਿੰਨ ਸਾਲ ਤੋਂ ਇਹ ਸੇਵਾ ਚੱਲਦੀ ਆ ਰਹੀ ਸੀ, ਪਰ ਉਸ ਟਾਈਮ ਨਹੀਂ ਕਦੀ ਲਾਈਵ ਹੋਏ ਸੀ। ਪਰ ਹੁਣ ਇੱਕ ਮਹੀਨਾ ਹੋ ਗਿਆ, ਹੁਣ ਅਸੀਂ ਤਕਰੀਬਨ YouTube ਅਤੇ ਫੇਸਬੁੱਕ ਇਹ ਦੋਨਾਂ ਪਲੇਟਫਾਰਮਾਂ ਦੇ ਉੱਪਰ ਵੀਡੀਓ ਪਾ ਰਹੇ ਹਾਂ, ਕਿਉਂਕਿ ਇਸ ਦੇ ਨਾਲ ਕਈਆਂ ਭੈਣਾਂ ਨੂੰ ਜਿਹੜੀਆਂ ਕੋਈ ਆਂਢ ਗੁਆਂਢ ਦੱਸ ਦਿੰਦਾ, ਜਿਹਦੇ ਕੋਲ ਫੋਨ ਨਹੀਂ ਹੈਗਾ, ਕੋਈ ਟੱਚ ਵਾਲਾ ਹੈਗਾ ਨਹੀਂ ਜਾਂ ਸਮਾਰਟਫੋਨ ਨਹੀਂ ਹੈਗਾ, ਕਈ ਵਾਰੀ ਉਹ ਹੀ ਵੇਖ ਕੇ ਵੀਡੀਓ ਕਹਿ ਦਿੰਦੇ ਨੇ ਜੀ ਉਹ ਉੱਥੇ ਇੱਦਾਂ ਕਰਕੇ ਉਹ ਸੇਵਾ ਕਰ ਰਹੇ ਨੇ ਭੈਣ ਭਰਾ, ਤਾਂ ਤੁਸੀਂ ਉਹਨਾਂ ਨੂੰ ਜ਼ਰੂਰ ਫੋਨ ਕਰੋ। ਉਹ ਇੱਦਾਂ ਹੀ ਸਾਨੂੰ ਕਾਫੀ ਪਰਿਵਾਰ ਜਿਹੜੇ ਨੇ ਸਾਡੇ ਨਾਲ ਜੁੜ ਚੁੱਕੇ ਨੇ, ਔਰ ਕਾਫੀ ਪਰਿਵਾਰਾਂ ਨੇ ਸਾਡੀਆਂ ਵੀਡੀਓ ਵੇਖ ਕੇ ਹੀ ਸਾਨੂੰ ਫੋਨ ਕਰ ਲੈਂਦੇ ਨੇ। ਔਰ ਸੱਚੇ ਪਾਤਸ਼ਾਹ ਮਿਹਰ ਕਰੇ, ਤੋ ਆਓ ਸਾਡੇ ਨਾਲ ਮਿਲ ਕੇ ਆਪਾਂ ਇਹ ਉਪਰਾਲਾ ਕਰੀਏ ਜਿੰਨਾ ਵੀ ਹੋ ਸਕਦਾ। ਅਤੇ ਵਿਧਵਾ ਭੈਣਾਂ ਨੂੰ ਘਰ ਦੇ ਰਾਸ਼ਨ ਦੀ ਸੇਵਾ, ਵਿਧਵਾ ਮਾਵਾਂ ਨੂੰ ਘਰ ਦੇ ਰਾਸ਼ਨ ਦੀ ਸੇਵਾ, ਸੌਦੇ ਦੀ ਸੇਵਾ, ਬੱਚਿਆਂ ਨੂੰ, ਲੋੜਵੰਦ ਬੱਚਿਆਂ ਨੂੰ, ਉਹਨਾਂ ਨੂੰ। ਔਰ ਇੱਕ ਦੂਸਰੀ ਗੱਲ ਕਿ ਅਗਰ ਕਿਸੇ ਨੇ ਵੀ ਕੋਈ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਅਗਰ ਕਿਸੇ ਦਾ ਕੋਈ ਬੱਚਾ ਕੀਰਤਨ ਸਿੱਖਣਾ ਚਾਹੁੰਦਾ, ਤਬਲਾ ਸਿੱਖਣਾ ਚਾਹੁੰਦਾ, ਵਾਜਾ ਸਿੱਖਣਾ ਚਾਹੁੰਦਾ, ਗੁਰੂ ਮਹਾਰਾਜ ਦੀ ਸੰਥਿਆ ਲੈਣਾ ਚਾਹੁੰਦਾ ਅਤੇ ਗੁਰੂ ਮਹਾਰਾਜ ਨਾਲ ਜੁੜਨਾ ਚਾਹੁੰਦਾ, ਉਹਦੇ ਲਈ ਬਿਲਕੁਲ ਇੱਕ ਸਾਡੀ ਸੰਸਥਾ ਹੈਗੀ ਹੈ ਜੀ। ਉਹ ਬਹੁਤ ਵਧੀਆ ਭੈਣ ਭਰਾ ਜਿਹੜੇ ਉਹ ਸੰਸਥਾ ਨੂੰ ਚਲਾ ਰਹੇ ਨੇ। ਉੱਥੇ ਕੋਈ ਪੈਸਾ ਨਹੀਂ ਲੱਗਦਾ ਗਾ, ਬਿਲਕੁਲ ਪੰਜ ਪੈਸੇ ਨਹੀਂ ਲੱਗਣਗੇ, ਫਰੀ ਰਹਿਣਾ, ਖਾਣਾ ਫਰੀ, ਸਾਰਾ ਟੋਟਲ ਏ ਟੂ ਜ਼ੈਡ ਉਹਨਾਂ ਦੀ ਜਿਹੜੀ ਜ਼ਿੰਮੇਵਾਰੀ ਹੈ ਸਾਰੀ ਰੋਟੀ ਪਾਣੀ ਦੀ। ਔਰ ਉਸ ਤੋਂ ਉਪਰੰਤ ਵੀ ਜਿਹੜਾ ਉਹ ਘਰ ਦਾ, ਜਿਨ੍ਹਾਂ ਦਾ ਬੱਚਾ ਉੱਥੇ ਸਿੱਖਣ ਜਾਂਦਾ, ਉਹ ਘਰ ਦਾ ਰਾਸ਼ਨ ਵੀ ਲੈ ਕੇ ਦਿੰਦੇ ਨੇ, ਘਰੇ ਪਹੁੰਚਾ ਕੇ ਜਾਂਦੇ ਨੇ ਘਰ ਦਾ ਰਾਸ਼ਨ। ਅਤੇ ਕਿਉਂਕਿ ਉਹ ਕਹਿੰਦੇ ਸਾਡੀ ਇਹ ਜ਼ਿੰਮੇਵਾਰੀ ਆ, ਕਿਉਂ ਗੁਰੂ ਮਹਾਰਾਜ ਇਹਨਾਂ ਬੱਚਿਆਂ ਨੂੰ ਜੋੜਨਾ, ਇਹ ਬਹੁਤ ਵੱਡਾ ਇੱਕ ਪੁੰਨ ਆ। ਅਤੇ ਤੁਸੀਂ ਵੱਧ ਤੋਂ ਵੱਧ ਅਗਰ ਕੋਈ ਬੱਚੇ ਨੂੰ ਉੱਥੇ ਭੇਜਣਾ ਚਾਹੁੰਦਾ ਤਾਂ ਸਾਡੇ ਨਾਲ ਵੀ ਸੰਪਰਕ ਕਰ ਸਕਦੇ ਹੋ, ਜਿਹੜਾ ਮੈਂ ਨੰਬਰ ਬੋਲਿਆ ਸੀਗਾ। ਔਰ ਅਤੇ ਤੁਸੀਂ ਸਾਨੂੰ ਕਾਲ ਕਰਕੇ ਅਤੇ ਜਾਣਕਾਰੀ ਵੀ ਲੈ ਸਕਦੇ ਹੋ। ਤਾਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਆਓ ਸਾਰੇ ਭੈਣ ਭਰਾ ਰਲ ਕੇ, ਇਨਸਾਨੀਅਤ ਨਾਤੇ ਸਾਡਾ ਫਰਜ਼ ਆ ਇਨਸਾਨ ਦਾ ਕਿ ਇਨਸਾਨ ਦੇ ਕੰਮ ਆਉਣਾ, ਅਤੇ ਇੰਨੀਆਂ ਵੀਡੀਓ ਦੇ ਜਿਹੜੀ ਮਨਜ਼ੂਰ ਕਰਨੀਆਂ, ਬੇਨਤੀਆਂ ਸਵੀਕਾਰ ਕਰਨੀਆਂ। ਆਓ ਰਲ ਕੇ ਇਹਨਾਂ ਵਿਧਵਾ ਭੈਣਾਂ, ਵਿਧਵਾ ਮਾਵਾਂ ਦਾ ਆਪਾਂ ਇੱਕ ਸਹਾਰਾ ਹੀ ਬਣਨਾ, ਇੱਕ ਸਹਾਰਾ ਬਣੀਏ। ਅਤੇ ਜਿੰਨਾ ਵੀ ਹੋ ਸਕਿਆ, ਜਿਹੜਾ ਵੀ ਤਿਲ ਫੁੱਲ ਸਾਡੇ ਜਿੰਨੇ ਵੀ ਐਨ ਆਰ I ਵੀਰ ਅਤੇ ਜਾਂ ਜਿਹੜੇ ਪੰਜਾਬ ਦੇ ਵਿੱਚੋਂ ਸਾ ਜਿੰਨੇ ਵੀ ਭੈਣ ਭਰਾ ਜੁੜੇ ਨੇ, ਉਹ ਸਾਰੇ ਹੀ ਅਸੀਂ ਇਹੀ ਤਿਲ ਫੁੱਲ ਜਿਹੜਾ ਇਕੱਠਾ ਕਰਕੇ ਕੋਈ ਸੌ ਵੀ ਭੇਜ ਦਿੰਦਾ, ਕੋਈ ਦੋ ਸੌ ਵੀ ਦੇ ਦਿੰਦਾ, ਕੋਈ ਪੰਜ ਸੌ ਦੇ ਦਿੰਦਾ, ਕੋਈ ਪੰਜ ਹਜ਼ਾਰ ਵੀ ਦੇ ਦਿੰਦਾ, ਕੋਈ ਦਸ ਹਜ਼ਾਰ ਵੀ ਦੇ ਦਿੰਦਾ, ਕਿਉਂਕਿ ਸਾਰੇ ਆਪਣੀ ਆਪਣੀ ਜਿੰਨੀ ਜਿੰਨੀ ਵੀ ਆ ਜ਼ਿੰਮੇਵਾਰੀ ਉਹ ਸਾਰੇ ਨਿਭਾ ਰਹੇ ਨੇ। ਅਤੇ ਆਓ ਰਲ ਕੇ ਆਪਾਂ ਇਹਨਾਂ ਵਿਧਵਾ ਭੈਣਾਂ ਦੀ, ਲੋੜਵੰਦ ਬੱਚਿਆਂ ਦੀ ਸੇਵਾ ਜ਼ਰੂਰ ਕਰੀਏ। ਇੰਨੀਆਂ ਬੇਨਤੀਆਂ ਮਨਜ਼ੂਰ ਕਰਨੀਆਂ।